ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਗੁਰਬਾਣੀ ਹੈ, ਸਤਿਗੁਰਾਂ ਨੇ ਸਾਡੀ ਝੋਲੀ ਦੇ ਵਿੱਚ ਇਹ ਦਾਤ ਪਾਈ। ਹੁਣ ਇਹ ਬਾਣੀ ਕੋਈ ਆਮ ਸ਼ਬਦ ਜਾਂ ਕੋਈ ਆਮ ਸਾਹਿਤ ਨਹੀਂ, ਕੋਈ ਕਹਾਣੀਆਂ, ਕੋਈ ਕਵਿਤਾਵਾਂ ਨਹੀਂ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਹੈ। ਇਹ ਬਾਣੀ ਉੱਪਰ ਜਿਹਨੇ ਵੀ ਭਰੋਸਾ ਰੱਖਿਆ, ਵਿਸ਼ਵਾਸ ਰੱਖਿਆ, ਇਹ ਬਾਣੀ ਇੰਨੀ ਕੁ ਸਮਰੱਥ ਹੈ ਕਿ ਜਿਹੜਾ ਵਿਸ਼ਵਾਸ ਦੇ ਨਾਲ ਇਹਨੂੰ ਪੜ੍ਹਦਾ ਹੈ, ਇਹ ਮਾਨਸਿਕ ਤੌਰ ਤੇ ਵੀ ਸਾਨੂੰ ਤੰਦਰੁਸਤ ਕਰਦੀ ਹੈ ਤੇ ਸਰੀਰਕ ਤੌਰ ਤੇ ਵੀ ਵੱਡੇ ਵੱਡੇ ਕਸ਼ਟਾਂ ਨੂੰ, ਦੁੱਖਾਂ ਨੂੰ, ਰੋਗਾਂ ਨੂੰ ਸਾਧ ਸੰਗਤ ਜੀ ਇਹ ਕੱਟ ਦਿੰਦੀ ਹੈ। ਪਰ ਸ਼ਰਤ ਇਹ ਕਿ ਵਿਸ਼ਵਾਸ, ਭਰੋਸਾ ਪੱਕਾ ਹੋਵੇ, ਵਿਸ਼ਵਾਸ ਦੇ ਵਿੱਚ ਕੋਈ ਕਮੀ ਨਾ ਹੋਵੇ। ਜੇ ਵਿਸ਼ਵਾਸ ਦੇ ਵਿੱਚ ਕਮੀ ਹੋਈ ਤੇ ਸਾਧ ਸੰਗਤ ਜੀ ਫਿਰ ਸਾਡੇ ਦੁੱਖਾਂ ਤੋਂ ਨਹੀਂ ਸਾਨੂੰ ਕੋਈ ਬਚਾ ਸਕਦਾ। ਹੁਣ ਬਹੁਤ ਸੰਗਤ ਐਸੀ ਵੀ ਹੈ ਜਿਨ੍ਹਾਂ ਦੇ ਨਾਲ ਬਾਣੀ ਦੀ ਕਲਾ ਵਰਤਦੀ ਹੈ, ਜਿਹੜੇ ਬਾਣੀ ਪੜ੍ਹਦੇ ਨੇ, ਫਿਰ ਇਹ ਬਾਣੀ ਇੱਕ ਪਾਰਸ ਦੀ ਤਰ੍ਹਾਂ ਕੰਮ ਕਰਦੀ ਹੈ। ਜਿਵੇਂ ਇੱਕ ਪਾਰਸ ਹੁੰਦਾ ਹੈ ਨਾ, ਉਹ ਕਿਸੇ ਵੀ ਚੀਜ਼ ਨੂੰ ਛੂੰਹਦਾ ਹੈ, ਲੋਹੇ ਨੂੰ ਛੂੰਹਦਾ ਹੈ ਤੇ ਉਹ ਸੋਨੇ ਦਾ ਬਣਾ ਦਿੰਦਾ ਹੈ। ਇਸੇ ਤਰ੍ਹਾਂ ਗੁਰਬਾਣੀ ਉਸ ਗੁਰਸਿੱਖ ਦੇ ਨਾਲ ਪਾਰਸ ਦੇ ਵਾਂਗੂ ਵਰਤਦੀ ਹੈ, ਪਾਰਸ ਕਲਾ ਵਰਤਦੀ ਹੈ ਉਹਦੇ ਨਾਲ, ਜਿਹੜੇ ਗੁਰਸਿੱਖ ਨੂੰ ਬਾਣੀ ਦੇ ਉੱਪਰ ਪੂਰਾ ਭਰੋਸਾ ਹੈ, ਜਿਹੜਾ ਗੁਰਬਾਣੀ ਨੂੰ ਗੁਰੂ ਨਾਨਕ ਸਾਹਿਬ ਦਾ ਸਰੂਪ ਮੰਨਦਾ ਹੈ, ਜਿਹੜਾ ਮੰਨਦਾ ਹੈ ਵੀ ਇਹ ਹਾਜ਼ਰ ਨਾਜ਼ਰ ਪਾਤਸ਼ਾਹ ਨੇ ਤੇ ਭਰੋਸਾ ਰੱਖਦਾ ਹੈ। ਤੇ ਸਾਧ ਸੰਗਤ ਜੀ, ਭਰੋਸੇ ਨੂੰ ਜ਼ਰੂਰ ਫਲ ਲੱਗਦਾ ਜੀ। ਹੁਣ ਅੱਜ ਅਸੀਂ ਦੇਖਦੇ ਹਾਂ ਨਾ ਕਿ ਜਿਹੜੀਆਂ ਸੰਗਤਾਂ ਬਾਣੀ ਪੜ੍ਹਦੀਆਂ ਨੇ, ਚਾਹੇ ਕਾਰਨ ਕੋਈ ਵੀ ਹੋਏ, ਭਾਵੇਂ ਲਾਲਚ ਵਸ ਆ ਕੇ ਪੜ੍ਹ ਰਹੀਆਂ ਨੇ, ਪਰ ਉਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਐਸੀ ਗੁਰੂ ਦੀ ਕਿਰਪਾ ਮਿਹਰ ਵਰਤਣੀ ਸ਼ੁਰੂ ਹੋ ਜਾਂਦੀ ਹੈ ਕਿ ਬਾਣੀ ਦੇ ਉੱਪਰ ਉਹਨਾਂ ਨੂੰ ਭਰੋਸਾ ਹੋ ਜਾਂਦਾ ਹੈ ਵੀ ਨਹੀਂ, ਜਿਵੇਂ ਕੋਈ ਰੋਗੀ ਹੋਵੇ, ਉਹਨੂੰ ਹੁੰਦਾ ਹੈ ਕਿ ਮੈਂ ਮੈਡੀਸਨ ਖਾਣੀ ਹੈ, ਮੈਂ ਇੱਕ ਵੀ ਦਿਨ ਛੱਡਣੀ ਨਹੀਂ, ਤੇ ਉਹਨੂੰ ਯਾਦ ਹੁੰਦਾ ਵੀ ਮੈਂ ਦਵਾਈ ਖਾਣੀ, ਤੇ ਜਿਸ ਦਿਨ ਨਾ ਖਾਧੀ ਜਾਵੇ ਫਿਰ ਉਹ ਆਪਣੇ ਆਪ ਨੂੰ ਕੋਸਦਾ ਹੈ ਵੀ ਮੈਂ ਦਵਾਈ ਕਿਉਂ ਨਾ ਖਾਧੀ। ਇਸੇ ਤਰ੍ਹਾਂ ਗੁਰਸਿੱਖ ਜਿਹੜਾ ਬਾਣੀ ਤੇ ਭਰੋਸਾ ਰੱਖਦਾ, ਜਿਹਨੂੰ ਪਤਾ ਹੈ ਵੀ ਅਸਲ ਦਵਾਈ ਤੇ ਇਹ ਆ ਮੇਰੇ ਰੋਗ ਦੀ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਵਾਈ ਗੁਰੂ ਕੀ ਬਾਣੀ ਹੈ, ਜਿਹਨੂੰ ਇਹ ਭਰੋਸਾ ਹੁੰਦਾ ਹੈ, ਫਿਰ ਉਹ ਨਾਗਾ ਨਹੀਂ ਪੈਣ ਦਿੰਦਾ। ਕਿਸੇ ਦਿਨ ਉਹਦੇ ਕੋਲ ਚੁਪਹਿਰਾ ਸਾਹਿਬ ਦੀ ਹਾਜ਼ਰੀ ਨਾ ਭਰੀ ਜਾਵੇ ਕਿਸੇ ਕਾਰਨ ਵਸ, ਤੇ ਉਹ ਆਪਣੇ ਆਪ ਨੂੰ ਕੋਸਦਾ ਰਹੇਗਾ ਕਿ ਮੇਰਾ ਨਾਗਾ ਪੈ ਗਿਆ, ਹੁਣ ਮੈਂ ਕਿ ਬਾਣੀ ਪੜੂੰਗਾ, ਵੱਧ ਬਾਣੀ ਪੜੂੰਗਾ, ਇਹ ਭਰੋਸਾ ਜੀ ਉਹ ਨਾਗਾ ਨਹੀਂ ਪੈਣ ਦਿੰਦੀ, ਕਿਉਂਕਿ ਇਹ ਬਾਣੀ ਪਾਰਸ ਕਲਾ ਦੀ ਤਰ੍ਹਾਂ ਕੰਮ ਕਰਦੀ ਹੈ। ਹੁਣ ਕਈ ਐਸੇ ਵੀ ਜੀਵ ਨੇ, ਐਸੇ ਸੱਜਣ ਨੇ, ਕਹਿਣਗੇ ਗੁਰਬਾਣੀ ਮੰਤਰ ਰਟਨ ਨਹੀਂ, ਤੋਤਾ ਰਟਨ ਨਹੀਂ ਕਰਨਾ ਚਾਹੀਦਾ, ਬਾਣੀ ਨੂੰ ਬਾਰ-ਬਾਰ ਪੜ੍ਹਨਾ ਕੁਛ ਨਹੀਂ ਹੁੰਦਾ। ਉਹ ਐਗਜ਼ਾਮਪਲਾਂ ਦੇਣਗੇ ਵੀ ਜਿਵੇਂ ਡਾਕਟਰ ਨੇ ਨੁਸਖੇ ਲਿਖੇ ਆ, ਕੋਈ ਨੁਸਖੇ ਲਿਖ ਕੇ ਦਿੱਤੇ ਆ, ਭਾਈ ਇੱਦਾਂ ਇੱਦਾਂ ਕਰਨਾ ਤੇਰਾ ਰੋਗ ਕੱਟਿਆ ਜਾਊ। ਹੁਣ ਡਾਕਟਰ ਦੇ ਨੁਸਖੇ ਨੂੰ ਪੜ੍ਹੀ ਜਾਓ, ਤੁਹਾਡਾ ਰੋਗ ਠੀਕ ਨਹੀਂ ਹੁੰਦਾ। ਤੇ ਉਹ ਫਿਰ ਅਗਲੀ ਐਗਜ਼ਾਮਪਲ ਦੇਣਗੇ ਵੀ ਕੋਈ ਬੱਸ ਹੈ ਜਾਂ ਕੋਈ ਰੇਲ ਗੱਡੀ, ਉਹਦਾ ਟਾਈਮ ਟੇਬਲ ਤੁਸੀਂ ਯਾਦ ਕਰ ਲਓ, ਤੇ ਟਾਈਮ ਟੇਬਲ ਨੂੰ ਯਾਦ ਕਰਨ ਦੇ ਨਾਲ, ਰੱਟਣ ਦੇ ਨਾਲ ਤੁਸੀਂ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ। ਉਹ ਇੱਦਾਂ ਦੀਆਂ ਐਗਜ਼ਾਮਪਲਾਂ ਦੇਣਗੇ। ਉਹ ਗੁਰਬਾਣੀ ਦੇ ਪਾਠ ਨੂੰ, ਇਲਾਹੀ ਬਾਣੀ ਨੂੰ ਸਾਧ ਸੰਗਤ ਜੀ ਟਾਈਮ ਟੇਬਲ ਨਾਲ ਕੰਪੇਅਰ ਕਰਦੇ ਨੇ ਤੇ ਡਾਕਟਰ ਦੇ ਨੁਸਖੇ ਨੂੰ ਗੁਰਬਾਣੀ ਦੇ ਨਾਲ ਕੰਪੇਅਰ ਕਰਦੇ ਨੇ। ਪਰ ਸਾਧ ਸੰਗਤ ਜੀ, ਇਹ ਗੁਰਬਾਣੀ ਕੋਈ ਨੁਸਖਾ ਨਹੀਂ, ਇਹ ਗੁਰਬਾਣੀ ਆਪ ਦਵਾਈ ਹੈ। ਇਹ ਗੁਰਬਾਣੀ ਟਾਈਮ ਟੇਬਲ ਨਹੀਂ, ਇਹ ਗੁਰਬਾਣੀ ਆਪ ਸਾਧ ਸੰਗਤ ਜੀ ਰੇਲ ਹੈ, ਰੇਲ ਦੀ ਨਿਆਈ ਹੈ। ਤੇ ਉਹ ਰੇਲ ਜਿਹੜੀ ਸਾਨੂੰ ਨਿੱਜ ਘਰ ਯਾਨੀ ਕਿ ਸੱਚਖੰਡ ਵਿੱਚ ਪਹੁੰਚਾਉਂਦੀ ਹੈ। ਪਰ ਸ਼ਰਤ ਹੈ ਬਾਣੀ ਨੂੰ, ਬਾਣੀ ਤੇ ਭਰੋਸਾ ਰੱਖ ਕੇ ਬਾਣੀ ਨੂੰ ਪੜ੍ਹੋ, ਇਹ ਬਾਣੀ ਪਾਰਸ ਦੀ ਤਰ੍ਹਾਂ ਵਰਤਦੀ ਹੈ। ਸੋ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਸਾਧ ਸੰਗਤ ਜੀ, ਉਹਨਾਂ ਦੇ ਜੀਵਨ ਦੇ ਵਿੱਚ ਇੱਕ ਘਟਨਾ ਉਹ ਲਿਖਦੇ ਨੇ ਆਪਣੀ ਇੱਕ ਪੁਸਤਕ ਦੇ ਵਿੱਚ। ਇਹ ਘਟਨਾ ਜਦੋਂ ਅਸੀਂ ਸੁਣਾਂਗੇ ਜਾਂ ਵਿਚਾਰਾਂਗੇ ਸਾਧ ਸੰਗਤ ਜੀ, ਸਾਡਾ ਭਰੋਸਾ ਬਾਣੀ ਤੇ ਵਧੇਗਾ, ਜ਼ਰੂਰ ਵਧੇਗਾ। ਉਹ ਆਪਣੇ ਜੀਵਨ ਦੀ ਇੱਕ ਘਟਨਾ ਦੱਸਦੇ ਨੇ। ਉਹ ਕਹਿੰਦੇ ਨੇ ਕਿ ਅੰਮ੍ਰਿਤ ਛਕਣ ਤੋਂ ਪਹਿਲਾਂ ਹੀ ਮੇਰਾ ਬਾਣੀ ਦੇ ਉੱਪਰ ਬੜਾ ਭਰੋਸਾ ਸੀ, ਗੁਰੂ ਦੀ ਬੜੀ ਕਿਰਪਾ ਸੀ ਕਿ ਅੰਮ੍ਰਿਤ ਨਹੀਂ ਸੀ ਛਕਿਆ ਅਜੇ, ਪਰ ਗੁਰਮਤ ਦੇ ਉੱਪਰ, ਗੁਰੂ ਦੇ ਉੱਪਰ ਤੇ ਗੁਰੂ ਦੀ ਬਾਣੀ ਦੇ ਉੱਪਰ ਮੈਨੂੰ ਦ੍ਰਿੜ ਭਰੋਸਾ ਹੋ ਚੁੱਕਾ ਸੀ। ਤੇ ਉਹ ਕਹਿੰਦੇ ਕਿ ਮੈਨੂੰ ਭਰੋਸਾ ਸੀ ਕਿ ਸਰਬ ਰੋਗ ਕਾ ਔਖਦ ਨਾਮ, ਕਿ ਜਿੰਨੇ ਵੀ ਮਾਨਸਿਕ ਰੋਗ ਨੇ, ਸਰੀਰਕ ਰੋਗ ਨੇ, ਉਹਨਾਂ ਸਾਰਿਆਂ ਦੀ ਦਵਾਈ ਇੱਕ ਵਾਹਿਗੁਰੂ ਦਾ ਨਾਮ ਹੈ ਤੇ ਇਹ ਸਭ ਤੋਂ ਵਧੀਆ, ਸਭ ਤੋਂ ਸ੍ਰੇਸ਼ਟ ਦਵਾਈ ਹੈ। ਤੇ ਕਹਿੰਦਾ ਕਿ ਭਾਈ ਰਣਧੀਰ ਸਿੰਘ ਜੀ ਕਹਿੰਦੇ ਵੀ ਜਦੋਂ ਇਸ ਸੰਬੰਧੀ ਮੇਰੀ ਵਿਚਾਰ ਆਪਣੇ ਪਿਤਾ ਜੀ ਨਾਲ ਹੋਣੀ ਤੇ ਉਹਨਾਂ ਨੇ ਇੱਕ ਚੀਜ਼ ਨਾਲ ਤੇ ਐਗਰੀ ਕਰਨਾ ਕਿ ਮਾਨਸਿਕ ਰੋਗ ਤੇ ਜ਼ਰੂਰ ਬਾਣੀ ਨਾਲ ਠੀਕ ਹੁੰਦੇ ਨੇ, ਪਰ ਸਰੀਰਕ ਰੋਗਾਂ ਬਾਰੇ ਉਹ ਨਹੀਂ ਸੀ ਮੰਨਦੇ ਵੀ ਇੱਦਾਂ ਨਹੀਂ ਹੋ ਸਕਦਾ ਵੀ ਸਰੀਰਕ ਰੋਗ ਜਿਹੜੇ ਨੇ ਉਹ ਬਾਣੀ ਦੇ ਨਾਲ ਠੀਕ ਹੋ ਜਾਣ। ਤੇ ਨਾ ਉਹ ਭਰੋਸਾ ਕਰਦੇ ਸੀ ਇਸ ਤਰ੍ਹਾਂ ਕਿ ਸੱਚਮੁੱਚ ਨਾਮ ਵਿੱਚ ਸਰਬ ਰੋਗਾਂ ਦਾ ਇਲਾਜ ਹੈ।
ਤੇ ਕਹਿੰਦੇ ਕਿ ਫਿਰ ਕੀ ਹੁੰਦਾ ਹੈ ਕਿ ਕੁਦਰਤੀ ਇੱਕ ਐਸੀ ਘਟਨਾ ਫਿਰ ਸਾਡੇ ਵਿੱਚ ਵਾਪਰਦੀ ਹੈ, ਸਾਡੇ ਪਰਿਵਾਰ ਦੇ ਵਿੱਚ, ਕਿ ਮੇਰੇ ਪਿਤਾ ਜੀ ਇੱਕ ਵਾਰ ਬਿਮਾਰ ਹੋ ਜਾਂਦੇ ਨੇ। ਕਹਿੰਦੇ ਬਿਮਾਰ ਵੀ ਇੰਨੇ ਜ਼ਿਆਦਾ ਹੋਏ ਕਿ ਉਹਨਾਂ ਨੂੰ ਹੋਸਪਿਟਲ, ਲੁਧਿਆਣੇ ਹੋਸਪਿਟਲ ਦੇ ਵਿੱਚ ਐਡਮਿਟ ਕਰਨਾ ਪਿਆ। ਕਹਿੰਦੇ ਕਿ ਮੈਂ ਆਪਣੇ ਪਿਤਾ ਜੀ ਦੇ ਨਾਲ ਸੇਵਾ ਵਾਸਤੇ ਗਿਆ ਕਿ ਚਲੋ ਉਹਨਾਂ ਦੇ ਨਾਲ ਰਵਾਂਗਾ। ਦੋ ਚਾਰ ਜਾਣੇ ਹੋਰ ਮੇਰੇ ਨਾਲ ਗਏ ਪਿੰਡ ਦੇ ਵਿੱਚੋਂ, ਜਿਹੜੇ ਸਾਡੇ ਸਾਕ ਸੰਬੰਧੀ ਸੀ। ਕਹਿੰਦੇ ਹਸਪਤਾਲ ਦੇ ਵਿੱਚ ਇੱਕ ਸਪੈਸ਼ਲ ਕਮਰਾ ਅਸੀਂ ਲੈਂਦੇ ਹਾਂ, ਜਿੱਥੇ ਮੇਰੇ ਪਿਤਾ ਜੀ ਦਾ ਇਲਾਜ ਹੁੰਦਾ ਹੈ। ਕਹਿੰਦੇ ਕਿ ਮੇਰੀ ਕੋਈ ਇੱਥੇ ਆਉਣ ਦੀ ਮਨਸ਼ਾ ਇਹ ਨਹੀਂ ਸੀ ਕਿ ਮੈਂ ਇਲਾਜ ਕਰਾਉਣਾ ਸੀ, ਪਰ ਕਹਿੰਦੇ ਕਿ ਹੁਣ ਪਿਤਾ ਜੀ ਮੇਰੇ ਨਾਲ ਪ੍ਰੇਮ ਕਰਦੇ ਸੀ ਤੇ ਉਹ ਮੇਰੇ ਨਾਲ ਉਹਨਾਂ ਨੂੰ ਉਹਨਾਂ ਦੀ ਖਿੱਚ ਸੀ ਤੇ ਮੈਨੂੰ ਤਾਂ ਆਉਣਾ ਪਿਆ ਤੇ ਮੈਂ ਵੀ ਨਾਲ ਆਇਆ ਵੀ ਚੱਲ ਵੀ ਨਾਲ ਬਾਕੀ ਜਾ ਰਹੇ ਨੇ ਤੇ ਮੇਰਾ ਵੀ ਜਾਣਾ ਫਰਜ਼ ਬਣਦਾ ਹੈ। ਕਹਿੰਦੇ ਹੁਣ ਜਾਂਦੇ ਹਾਂ, ਇਲਾਜ ਹੁੰਦਾ ਏ, ਇਲਾਜ ਕਰਦੇ ਹਾਂ, ਮੈਡੀਸਨ ਦਿੰਦੇ ਹਾਂ, ਹਫ਼ਤਾ ਬੀਤ ਜਾਂਦਾ ਏ, ਪਰ ਇੱਕ ਪਰਸੈਂਟ ਦਾ ਵੀ ਫਰਕ ਨਹੀਂ ਪਿਆ, ਕੋਈ ਆਰਾਮ ਨਹੀਂ ਆਇਆ। ਦਵਾਈਆਂ ਖਵਾਈ ਜਾਂਦੇ ਨੇ ਪਰ ਦਵਾਈ ਦਾ ਕੋਈ ਲਾਭ ਨਹੀਂ ਹੋ ਰਿਹਾ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਹੀ, ਭਾਈ ਸਾਹਿਬ ਦੱਸਦੇ ਨੇ, ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਸ਼ਹਿਰ ਦੇ ਵਿੱਚ ਮਲੇਰੀਏ ਤਾਪ ਯਾਨੀ ਕਿ ਮਲੇਰੀਏ ਦੇ ਬੁਖਾਰ ਦੀ ਬਿਮਾਰੀ ਬੜੀ ਜ਼ੋਰਾਂ ਤੇ ਚੱਲ ਰਹੀ ਸੀ। ਚਾਹੇ ਕਹਿੰਦੇ ਕਿ ਜਿਹੜਾ ਹਸਪਤਾਲ ਸੀ ਉਹ ਸ਼ਹਿਰ ਤੋਂ ਕਾਫੀ ਦੂਰ ਸੀ, ਪਰ ਕਹਿੰਦੇ ਕਿ ਜਿਹੜੀ ਖੁਰਾਕ ਸੀ, ਡਾਈਟ ਸਪੈਸ਼ਲ ਖੁਰਾਕ ਖਾਣ ਨੂੰ ਕਿਹਾ ਸੀ ਵੀ ਉਹਨਾਂ ਨੇ ਸਪੈਸ਼ਲ ਖੁਰਾਕ ਦਿਓ, ਤੇ ਦਵਾਈਆਂ ਵੀ ਕਿਤੇ ਬਾਹਰੋਂ ਜਾ ਕੇ ਲਿਆਉਣੀਆਂ ਪੈਂਦੀਆਂ ਸੀ। ਉਹਦੇ ਖਾਤਰ ਕਹਿੰਦੇ ਵੀ ਕਾਫੀ ਸਫ਼ਰ ਵੀ ਕਰਨਾ ਪੈਂਦਾ ਸੀ। ਤੇ ਕੀ ਹੁੰਦੇ ਵੀ ਜਿੰਨੇ ਵੀ ਆਦਮੀ ਕਹਿੰਦੇ ਸਾਡੇ ਨਾਲ ਗਏ ਸੀ ਨਾ, ਮੇਰੇ ਪਿਤਾ ਜੀ ਦੇ ਨਾਲ ਹੋਸਪਿਟਲ ਗਏ ਸੀ, ਕਹਿੰਦੇ ਸਾਰਿਆਂ ਨੂੰ ਹੌਲੀ ਹੌਲੀ ਬੁਖਾਰ ਹੋ ਗਿਆ ਤੇ ਉਹ ਵਾਪਸ ਪਿੰਡ ਉਹਨਾਂ ਨੂੰ ਜਾਣਾ ਪਿਆ। ਕਹਿੰਦੇ ਉਧਰੋਂ ਹੋਰ ਸੇਵਾਦਾਰ ਆਉਂਦੇ ਨੇ ਤੇ ਉਹਨਾਂ ਨੂੰ ਵੀ ਬੁਖਾਰ ਹੋ ਜਾਂਦਾ ਹੈ। ਸਾਡਾ ਇੱਕ ਰਿਸ਼ਤੇਦਾਰ, ਉਹ ਦੱਸਦੇ ਨੇ ਵੀ ਜਲੰਧਰ ਤੋਂ ਆਉਂਦਾ ਆ ਤੇ ਉਹਨੂੰ ਵੀ ਬੁਖਾਰ ਹੋ ਜਾਂਦਾ, ਉਹਨੂੰ ਵੀ ਵਾਪਸ ਜਾਣਾ ਪੈਂਦਾ। ਕਹਿੰਦੇ ਕਿ ਭਾਈ ਸਾਹਿਬ ਕਹਿੰਦੇ ਕਿ ਰਹਿ ਰਹਾ ਕੇ ਮੈਨੂੰ ਇਕੱਲੇ ਨੂੰ ਰਹਿਣਾ ਪਿਆ ਇੱਥੇ। ਕਹਿੰਦੇ ਕਿ ਹੁਣ ਪਹਿਲੇ ਕੁਛ ਦਿਨ ਤੇ ਮੈਂ ਬਿਲਕੁਲ ਠੀਕ ਰਿਹਾ, ਪਰ ਕਹਿੰਦੇ ਕਿ ਇੱਕਦਮ ਫਿਰ ਮੇਰੇ ਤੇ ਵੀ, ਮੈਨੂੰ ਵੀ ਬੁਖਾਰ ਮਹਿਸੂਸ ਹੋਇਆ। ਪਰ ਕਹਿੰਦੇ ਬੁਖਾਰ ਦੇ ਵਿੱਚ ਹੀ ਮੈਂ ਆਪ ਹੀ ਸਾਰੇ ਕੰਮ ਕਰਦਾ ਰਿਹਾ, ਇਕੱਲਾ ਸੀ ਇੱਥੇ। ਕਹਿੰਦੇ ਕਿ ਪਹਿਲੇ ਮੈਂ ਬੁਖਾਰ ਦੇ ਵਿੱਚ ਸਾਰੇ ਭੱਜ ਨੱਠ ਕੀਤੀ, ਪਰ ਉਹ ਬੁਖਾਰ ਮੇਰੇ ਤੇ ਬੜਾ ਹਾਵੀ ਹੋ ਗਿਆ ਤੇ ਮੈਨੂੰ ਮੰਜੇ ਤੇ ਸੁੱਟ ਲਿਆ ਬੁਖਾਰ ਨੇ। ਕਹਿੰਦੇ ਜਿਹੜਾ ਵੱਡਾ ਡਾਕਟਰ ਸੀ, ਸਿਵਲ ਸਰਜਨ ਸੀ, ਉਹ ਆਉਂਦਾ ਹੈ, ਉਹ ਮੈਨੂੰ ਦਵਾਈ ਦਿੰਦਾ ਹੈ ਵੀ ਆਹ ਤੂੰ ਦਵਾਈ ਖਾ, ਤੇਰਾ ਬੁਖਾਰ ਠੀਕ ਹੋ ਜਾਊਗਾ। ਤੇ ਭਾਈ ਸਾਹਿਬ ਕਹਿੰਦੇ ਮੈਂ ਉਹਨੂੰ ਕਿਹਾ ਵੀ ਮੇਰੇ ਪਿਤਾ ਜੀ ਦਸ ਪੰਦਰਾਂ ਦਿਨ ਤੋਂ ਤੁਹਾਡੇ ਕੋਲ ਨੇ, ਇੱਕ ਪਰਸੈਂਟ ਦਾ ਫਰਕ ਨਹੀਂ ਤੁਹਾਡੀ ਦਵਾਈ ਨਾਲ ਪਿਆ। ਮੇਰੇ ਨਾਲ ਕਿੰਨੇ ਬੰਦੇ ਹਸਪੀਟਲ 'ਚ ਆਏ ਸੀ, ਕਿੰਨਾ ਉਹਨਾਂ ਨੂੰ ਬੁਖਾਰ ਹੋਇਆ, ਤੁਸੀਂ ਦਵਾਈ ਦਿੱਤੀ, ਉਹਨਾਂ ਦਾ ਬੁਖਾਰ ਨਹੀਂ ਲੱਥਾ, ਉਹਨਾਂ ਨੂੰ ਵਾਪਸ ਜਾਣਾ ਪਿਆ। ਉਹ ਤੇ ਤੁਹਾਡੇ ਕੋਲ ਠੀਕ ਨਹੀਂ ਹੋਏ, ਮੈਂ ਤੁਹਾਡੀ ਦਵਾਈ ਨਹੀਂ ਖਾਣੀ। ਕਹਿੰਦੇ ਉਹ ਸਿਵਲ ਸਰਜਨ ਜਿਹੜਾ ਸੀ, ਉਹ ਕਹਿੰਦੇ ਕਿ ਤੇਰੇ ਪਿਤਾ ਜੀ ਜਿਹੜੇ ਨੇ ਬੜੇ ਬਿਮਾਰ ਨੇ ਤੇ ਉਹਨਾਂ ਨੂੰ ਮਤਲਬ ਬਾਥਰੂਮ ਨਹੀਂ ਆ ਰਿਹਾ ਤੇ ਬੜੇ ਅਸੀਂ ਇਲਾਜ ਕਰਕੇ ਦੇਖ ਲਏ ਨੇ, ਪਰ ਬਾਥਰੂਮ ਨਹੀਂ ਉਹਨਾਂ ਨੂੰ ਆਇਆ ਤੇ ਉਹ ਬਾਥਰੂਮ ਅੰਦਰੋਂ ਅੰਦਰੀ ਉਹਦੇ ਜ਼ਹਿਰ ਬਣ ਗਿਆ ਏ, ਤੇਰੇ ਪਿਤਾ ਦੇ ਅੰਦਰੋਂ ਅੰਦਰੀ ਜ਼ਹਿਰ ਬਣ ਗਿਆ ਤੇ ਸਰੀਰ 'ਚ ਫੈਲ ਗਿਆ। ਹੁਣ ਉਹਦਾ ਬਚਣਾ ਬੜਾ ਮੁਸ਼ਕਿਲ ਹੈ, ਨਹੀਂ ਬਚ ਸਕਦਾ, ਘੱਟੋ ਘੱਟ ਕਹਿੰਦੇ ਵੱਧ ਤੋਂ ਵੱਧ ਚੌਵੀ ਘੰਟੇ, ਇਸ ਤੋਂ ਵੱਧ ਸਮਾਂ ਨਹੀਂ ਕੱਢਣਾ। ਤੇ ਮੈਂ ਚਾਹੁੰਦਾ ਵੀ ਤੂੰ ਠੀਕ ਹੋਵੇਂ ਤੇ ਤੂੰ ਆਹ ਜਿਹੜੇ ਚੌਵੀ ਘੰਟੇ ਨੇ ਆਪਣੇ ਪਿਤਾ ਦੀ ਆਖਰੀ ਸਮੇਂ ਸੇਵਾ ਕਰ ਸਕੇ। ਜੇ ਸੇਵਾ ਕਰਨਾ ਚਾਹੁੰਦਾ ਤੇ ਦਵਾਈ ਖਾ ਲਾ। ਤੇ ਭਾਈ ਸਾਹਿਬ ਕਹਿੰਦੇ ਕਿ ਮੈਂ ਕਿਹਾ ਵੀ ਨਹੀਂ, ਮੈਂ ਤੁਹਾਡੀ ਦਵਾਈ ਨਹੀਂ ਖਾਣੀ ਕਿਉਂਕਿ ਮੈਨੂੰ ਭਰੋਸਾ ਨਹੀਂ ਤੁਹਾਡੀ ਦਵਾਈ ਦੇ ਉੱਪਰ। ਕਹਿੰਦੇ ਕਿ ਉਹ ਡਾਕਟਰ ਜਿਹੜਾ ਸਿਵਲ ਸਰਜਨ ਸੀ ਬੜਾ ਮਤਲਬ ਗੁੱਸੇ 'ਚ ਆ ਗਿਆ। ਕਹਿੰਦੇ ਕਿ ਉਹ ਦਵਾਈ ਟੇਬਲ ਤੇ ਰੱਖ ਗਿਆ। ਕਹਿੰਦੇ ਕਿ ਜੇ ਤੇ ਦਵਾਈ ਖਾ ਲੇਗਾ ਠੀਕ ਹੈ, ਇੱਕ ਘੰਟੇ ਬਾਅਦ ਮੈਂ ਆਉਣਾ ਹੈ, ਤੇ ਜੇ ਦਵਾਈ ਨਹੀਂ ਖਾਂਦਾ ਫਿਰ ਤੈਨੂੰ ਤੇ ਤੇਰੇ ਮਰ ਰਹੇ ਪਿਤਾ ਨੂੰ ਧੱਕੇ ਮਾਰ ਕੇ ਹਸਪੀਟਲ ਤੋਂ ਬਾਹਰ ਕੱਢ ਦੇਣਾ। ਕਹਿੰਦੇ ਇਦਾਂ ਕਹਿ ਕੇ ਚੱਲ ਗਿਆ ਧਮਕੀ ਦੇ ਕੇ। ਭਾਈ ਸਾਹਿਬ ਕਹਿੰਦੇ ਕਿ ਮੇਰੇ ਤੇ ਮਨ ਤੇ ਕੋਈ ਅਸਰ ਨਹੀਂ ਹੋਇਆ ਕਿ ਉਹ ਧਮਕੀ ਮੇਰੇ ਮਨ 'ਚ ਜ਼ਿਹਨ ਤੇ ਕੁਝ ਅਸਰ ਨਹੀਂ ਕੀਤਾ। ਕਹਿੰਦੇ ਜਿਸ ਕਮਰੇ 'ਚ ਮੈਂ ਸਾਂ ਉੱਥੇ ਹੀ ਮੇਰੇ ਪਿਤਾ ਜੀ ਸੀ ਕੁਝ ਗੱਜ ਦੂਰੀ ਤੇ। ਕਹਿੰਦੇ ਕਿ ਜਦੋਂ ਡਾਕਟਰ ਚਲਾ ਜਾਂਦਾ ਤੇ ਮੈਂ ਨਾ ਹੌਸਲਾ ਜਿਹਾ ਕਰਕੇ ਆਪਣੇ ਸਰੀਰ ਨੂੰ ਤਗੜਾ ਜਿਹਾ ਕਰਕੇ ਉੱਠਦਾ ਆ ਤੇ ਉੱਠ ਕੇ ਮੈਂ ਸੋਚ ਸੋਚ ਰਿਹਾ ਨਾ ਤੇ ਇੱਕਦਮ ਮੇਰੇ ਜ਼ਿਹਨ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਸਰਬ ਰੋਗ ਕਾ ਔਖਦ ਨਾਮ। ਕਹਿੰਦੇ ਜਦੋਂ ਇਹ ਪੰਕਤੀ ਮੇਰੇ ਜ਼ਿਹਨ ਦੇ ਵਿੱਚ ਆਈ ਨਾ, ਮੈਨੂੰ ਆਸਰਾ ਮਿਲ ਗਿਆ, ਹੌਸਲਾ ਮਿਲ ਗਿਆ ਤੇ ਮੈਂ ਡੋਲਿਆ ਨਹੀਂ। ਤੇ ਕਹਿੰਦੇ ਕਿ ਫਿਰ ਮੈਂ ਲੰਮੇ ਪੈ ਗਿਆ, ਲੰਮੇ ਪੈ ਕੇ ਨਾ ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰਤਾ। ਤੇ ਕਹਿੰਦੇ ਅਭਿਆਸ ਬੜਾ ਸੀ ਜਪਜੀ ਸਾਹਿਬ ਦਾ, ਬੜੇ ਅਖੰਡ ਪਾਠ ਸਾਹਿਬ ਕੀਤੇ ਸੀ, ਜਪਜੀ ਸਾਹਿਬ ਪੜ੍ਹਦੇ ਆ ਬੜੇ ਸਹਿਜ ਦੇ ਵਿੱਚ। ਕਹਿੰਦੇ ਮਨ ਤੋਂ ਹੀ ਸੁਰਤ ਦੇ ਨਾਲ ਜਾਪ ਕਰਨਾ ਸ਼ੁਰੂ ਕੀਤਾ ਜਪਜੀ ਸਾਹਿਬ ਦਾ, ਸੁਰਤ ਨਾਲ ਜਾਪ ਕਰਨਾ। ਤੇ ਕਹਿੰਦੇ ਬੜੇ ਆਰਾਮ ਦੇ ਨਾਲ ਜਾਪ ਕਰ ਰਿਹਾ, ਅੱਖਾਂ ਮੇਰੀਆਂ ਬੰਦ ਨੇ। ਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਕਹਿੰਦੇ ਕਿ ਮੈਂ ਇਸੇ ਤਰੀਕੇ ਦੇ ਨਾਲ ਨਾ ਪੰਜ ਜਪਜੀ ਸਾਹਿਬ ਦੇ ਪਾਠ ਕੀਤੇ ਇਕਾਗਰ ਬਿਰਤੀ ਦੇ ਨਾਲ। ਕਹਿੰਦੇ ਫਿਰ ਬਿਰਤੀ ਦੇ ਨਾਲ ਜਿਹੜੀ ਬਿਰਤੀ ਮੇਰੀ ਹੈ ਨਾ, ਉਹ ਮੰਨੇ ਦੀ ਪੌੜੀ ਤੇ ਆ ਕੇ ਅਜਿਹੀ ਜੁੜੀ, ਐਸਾ ਪ੍ਰੇਮ ਭਰੋਸਾ ਜੁੜਿਆ, ਵਿਸ਼ਵਾਸ ਜੁੜਿਆ ਕਿ ਮੰਨੇ ਦੀ ਪੌੜੀ ਤੋਂ ਅੱਗੇ ਤੁਰਿਆ ਹੀ ਨਾ ਜਾਵੇ। ਬਾਰ-ਬਾਰ ਮੰਨੇ ਦੀ ਪੌੜੀ ਦਾ ਪਾਠ ਹੋਈ ਜਾਏ, ਅਗਾਂਹ ਤੁਰੇ ਹੀ ਨਾ। ਹੁਣ ਇੰਨੇ ਨੂੰ ਕਹਿੰਦੇ ਜਦੋਂ ਮੇਰੀ ਸੁਰਤ ਖੁੱਲ੍ਹਦੀ ਹੈ, ਮੈਂ ਕੀ ਦੇਖਦਾ ਹਾਂ ਕਿ ਮੇਰਾ ਜਿਹੜਾ ਸਰੀਰ ਹੈ ਨਾ, ਉਹ ਪਸੀਨੋ ਪਸੀਨੀ ਹੋਇਆ ਪਿਆ ਏ ਤੇ ਜਿਹੜਾ ਮੈਨੂੰ ਬੁਖਾਰ ਸੀ ਕਿਤੇ ਬੁਖਾਰ ਨਾ ਰਿਹਾ।
ਭੱਠ ਵਾਂਗੂ ਤਪ ਰਿਹਾ ਬਦਨ ਜਿਹੜਾ ਸੀ, ਇੱਕਦਮ ਬਾਣੀ ਦੇ ਜਾਪ ਦੇ ਨਾਲ ਠੰਡਾ ਠਾਰ ਹੋ ਗਿਆ, ਠੰਡ ਵਰਤ ਗਈ। ਕਹਿੰਦੇ ਮੇਰਾ ਸਰੀਰ ਜਿਹੜਾ ਤੁਰਿਆ ਨਹੀਂ ਸੀ ਜਾ ਰਿਹਾ, ਫੁੱਲਾਂ ਵਾਂਗ ਹੌਲਾ ਹੋ ਗਿਆ ਤੇ ਨਵਾਂ ਨਰੋਇਆ ਹੋ ਗਿਆ। ਕਹਿੰਦੇ ਝੱਟ-ਪੱਟ ਮੈਂ ਪਸੀਨਾ ਪੂੰਝਿਆ ਤੇ ਸਾਵਧਾਨ ਹੋ ਕੇ ਨਾ ਖੜਾ ਹੋ ਜਾਂਦਾ ਹੈ। ਤੇ ਕਹਿੰਦੇ ਕਿ ਮੈਂ ਆਪਣੇ ਪਿਤਾ ਜੀ ਵੱਲ ਦੇਖਿਆ ਕਿ ਉਹਨਾਂ ਦਾ ਕੀ ਹਾਲ ਹੈ। ਮੇਰੇ ਖਿਆਲ ਅੰਦਰ ਇਹ ਸੀ ਕਿ ਉਹ ਸ਼ਾਇਦ ਬੀਤ ਚੁੱਕੇ ਹੋਣਗੇ, ਸਰੀਰ ਛੱਡ ਚੁੱਕੇ ਹੋਣਗੇ। ਪਰ ਕਹਿੰਦੇ ਜਦੋਂ ਮੈਂ ਨੇੜੇ ਜਾਂਦਾ ਤੇ ਮੈਂ ਕੀ ਦੇਖਦਾ ਏ ਕਿ ਜਿਹੜਾ ਉਹਨਾਂ ਦਾ ਪਿਸ਼ਾਬ ਵਾਲਾ ਥੈਲਾ ਸੀ ਨਾ, ਉਹ ਭਰਿਆ ਹੋਇਆ। ਤੇ ਕਹਿੰਦੇ ਜਦੋਂ ਮੈਂ ਨਬਜ ਦੇਖਦਾ ਏ ਤੇ ਨਬਜ ਵੀ ਸਹੀ ਚੱਲ ਰਹੀ ਸੀ। ਡਾਕਟਰ ਕਹਿ ਗਿਆ ਕਿ ਕਹਿ ਗਿਆ ਸੀ ਵੀ ਇਹ ਥੋੜਾ ਸਮਾਂ ਹੀ ਨੇ ਹੁਣ। ਕਹਿੰਦੇ ਚਾਹੇ ਉਹਨਾਂ ਨੇ ਆਪਣੇ ਉੱਤੇ ਚਾਦਰ ਵੀ ਨਹੀਂ ਸੀ ਲਈ, ਪਰ ਉਹਨਾਂ ਦਾ ਸਰੀਰ ਜਿਹੜਾ ਸੀ ਮੁੜਕੋ ਮੁੜਕੀ ਹੋਇਆ, ਪਸੀਨੇ ਨਾਲ ਭਰਿਆ। ਕਹਿੰਦੇ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਕਹਿੰਦੇ ਜਦੋਂ ਮੈਂ ਉਹਨਾਂ ਨੂੰ ਬੁਲਾਉਣਾ ਏ ਤੇ ਉਸੇ ਵੇਲੇ ਕਹਿੰਦੇ ਉਹ ਅੱਖਾਂ ਖੋਲ ਕੇ ਮੇਰੇ ਵੱਲ ਦੇਖਦੇ ਨੇ ਤੇ ਮੈਨੂੰ ਇਦਾਂ ਕਹਿੰਦੇ ਲੱਗਾ ਵੀ ਜਿਵੇਂ ਉਹ ਬੜੀ ਕਿਸੇ ਡੂੰਘੇ ਸਮਾਧੀ ਚੋਂ ਨਿਕਲੇ ਹੋਣ। ਕਹਿੰਦੇ ਮੇਰੇ ਪਿਤਾ ਜੀ ਕਹਿੰਦੇ, ਬੇਟਾ ਮੈਨੂੰ ਇਦਾਂ ਲੱਗਾ ਕਿ ਕੋਈ ਸ਼ਖਸ ਮੇਰੇ ਕੰਨਾਂ 'ਚ ਨਾ ਬੜੀ ਦੇਰ ਤੋਂ ਮੰਨੇ ਦੀ ਪੌੜੀ ਪੜ੍ਹ ਰਿਹਾ ਹੋਵੇ। ਤੇ ਕਹਿੰਦੇ ਕਿ ਮੈਨੂੰ ਬਹੁਤ ਆਨੰਦ ਆ ਰਿਹਾ ਸੀ। ਕਹਿੰਦੇ ਇੰਨੀ ਦੇਰ ਸੀ ਜਦੋਂ ਇਹ ਗੱਲ ਮੈਂ ਸੁਣੀ, ਕਹਿੰਦੇ ਮੇਰੀ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦੇ ਮੈਂ ਖੜਾ ਖੜਾ ਹੀ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਧੰਨਵਾਦ ਕਰਨ ਲੱਗਾ। ਕਹਿੰਦੇ ਮੇਰੇ ਮੇਰਾ ਲੂੰ ਲੂੰ ਜਿਹੜਾ ਸੀ ਉਹਦੇ ਚੋਂ ਸ਼ੁਕਰ ਦੀ ਧੁਨ ਨਿਕਲਣੀ ਸ਼ੁਰੂ ਹੋਈ। ਕਹਿੰਦੇ ਇਸੇ ਦਸ਼ਾ ਵਿੱਚ ਕਹਿੰਦੇ ਕਿ ਮੈਂ ਆਪਣੇ ਪਿਤਾ ਦੇ ਸਿਰਹਾਣੇ ਖਲੋਤਾ ਹਾਂ ਤੇ ਬਾਹਰੋਂ ਉਹ ਜਿਹੜਾ ਸਰਜਨ ਸੀ ਉਹਦਾ ਅਸਿਸਟੈਂਟ ਆਉਂਦਾ ਹੈ ਅੰਦਰ। ਕਹਿੰਦੇ ਮੈਨੂੰ ਨਵਾਂ ਨਰੋਆ ਦੇਖ ਕੇ ਕਹਿੰਦਾ, ਸ਼ਾਬਾਸ਼ ਵੀ ਤੂੰ ਸਹੀ ਕੀਤਾ ਵੀ ਤੂੰ ਦਵਾਈ ਖਾ ਲਈ ਹੈ, ਵੀ ਤੂੰ ਠੀਕ ਹੋ ਗਿਆ ਹੈ, ਵੀ ਜੋ ਅਸੀਂ ਦੇ ਕੇ ਗਏ ਸੀ, ਵੀ ਹੁਣ ਠੀਕ ਹੋ ਗਿਆ ਤੂੰ। ਤੇ ਭਾਈ ਸਾਹਿਬ ਕਹਿੰਦੇ ਮੈਂ ਉੱਤਰ ਦਿੱਤਾ ਤੇ ਮੇਜ਼ ਵੱਲ ਇਸ਼ਾਰਾ ਕਰਕੇ ਕਿਹਾ ਵੀ ਉਹ ਪਈਆਂ ਨੇ ਤੁਹਾਡੀਆਂ ਦਵਾਈਆਂ, ਚੁੱਕ ਲਓ, ਮੈਂ ਤੁਹਾਡੀ ਦਵਾਈ ਨਹੀਂ ਖਾਧੀ। ਕਹਿੰਦੇ ਉਹ ਫਿਰ ਸਰਜਨ ਜਿਹੜਾ ਅਸਿਸਟੈਂਟ ਸੀ ਸਰਜਨ ਦਾ, ਉਹ ਮੇਰੇ ਕੋਲ ਆਉਂਦਾ ਹੈ ਤੇ ਮੇਰੀ ਨਬਜ ਚੈੱਕ ਕਰਦਾ ਹੈ ਤੇ ਬੜਾ ਹੈਰਾਨ ਹੋਇਆ, ਫਿਰ ਬੁਖਾਰ ਤੇਰਾ ਕਿੱਦਾਂ ਠੀਕ ਹੋਇਆ? ਤੇ ਕਹਿੰਦੇ ਕਿ ਮੈਂ ਆਪਣੇ ਪਿਤਾ ਵੱਲ ਇਸ਼ਾਰਾ ਕਰਕੇ ਆਖਿਆ ਵੀ ਜਰਾ ਇਹਨਾਂ ਦੀ ਵੀ ਹਾਲਤ ਵੇਖੋ। ਕਹਿੰਦੇ ਮੇਰੇ ਪਿਤਾ ਦੀ ਜਦੋਂ ਹਾਲਤ ਦੇਖਦੇ ਨੇ, ਨਵੀਂ ਨਰੋਈ ਹਾਲਤ ਦੇਖ ਕੇ ਉਹ ਵੀ ਮਤਲਬ ਹੈਰਾਨ ਹੋ ਜਾਂਦੇ ਨੇ, ਦੰਦ ਜੁੜ ਜਾਂਦੇ ਨੇ, ਬੁੱਤ ਬਣ ਕੇ ਖੜ ਜਾਂਦੇ ਨੇ ਤੇ ਬੋਲਦੇ ਨੇ ਕਿ ਇਹ ਕੀ ਜਾਦੂ ਹੋਇਆ, ਇਹ ਕਿੱਦਾਂ ਹੋਇਆ? ਭਾਈ ਸਾਹਿਬ ਕਹਿੰਦੇ ਮੇਰੇ ਪਿਤਾ ਜੀ ਦੇ ਮੂੰਹ ਚੋਂ ਨਿਕਲਿਆ ਵੀ ਇਹ ਸਭ ਮੰਨੇ ਦੀ ਪੌੜੀ ਦਾ ਜਾਦੂ ਹੈ।
ਕਹਿੰਦੇ ਇੰਨਾ ਕਹਿ ਕੇ ਫੇਰ ਅੱਖਾਂ ਮੀਚ ਕੇ ਉਹ ਜਿਹੜੇ ਸੀ ਉਸੇ ਮੰਨੇ ਦੀ ਪੌੜੀ ਦੇ ਵਿੱਚ ਲੀਨ ਹੋ ਗਏ। ਜਦੋਂ ਡਾਕਟਰ ਉਹਨਾਂ ਨੂੰ ਬੁਲਾਉਂਦਾ ਹੈ ਤੇ ਫਿਰ ਕਹਿੰਦੇ ਪਿਤਾ ਜੀ ਕਹਿਣ ਲੱਗੇ ਕਿ ਮੈਂ ਮੇਰਾ ਧਿਆਨ ਮੰਨੇ ਦੀ ਪੌੜੀ 'ਚ ਲੱਗਾ ਹੋਇਆ ਏ ਤੇ ਮੈਨੂੰ ਡਿਸਟਰਬ ਨਾ ਕਰੋ, ਮੇਰਾ ਧਿਆਨ ਨਾ ਭਟਕਾਓ। ਤੇ ਭਾਈ ਸਾਹਿਬ ਕਹਿੰਦੇ ਮੇਰੇ ਮੂੰਹੋਂ ਨਿਕਲਿਆ, ਡਾਕਟਰ ਸਾਹਿਬ ਸਰਬ ਰੋਗ ਕਾ ਔਖਦ ਨਾਮ, ਇਹ ਜਿਹੜਾ ਜਾਦੂ ਹੈ ਇਹ ਗੁਰੂ ਕੀ ਬਾਣੀ ਦਾ ਜਾਦੂ ਹੈ। ਤੁਸੀਂ ਤੇ ਫਤਵਾ ਦੇ ਕੇ ਚਲੇ ਗਏ ਸੀ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਤੁਹਾਡੇ ਤੇਰੇ ਪਿਤਾ ਜੀ ਗੁਜ਼ਰ ਜਾਣਗੇ, ਪਰ ਇਹ ਉਹ ਅਕਾਲ ਪੁਰਖ ਵਾਹਿਗੁਰੂ ਜਿਹਨੂੰ ਰੱਖਣ ਤੇ ਆਉਂਦਾ ਹੈ ਨਾ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਹਿੰਦੇ ਫਿਰ ਅਸਿਸਟੈਂਟ ਜਲਦੀ ਜਲਦੀ ਬਾਹਰ ਜਾਂਦਾ ਏ, ਸਿਵਲ ਸਰਜਨ ਨੂੰ ਆਪਣੇ ਨਾਲ ਲੈ ਕੇ ਆਉਂਦਾ ਏ। ਤੇ ਜਦੋਂ ਸਿਵਲ ਸਰਜਨ ਕਹਿੰਦੇ ਹਾਲ ਆ ਕੇ ਦੇਖਦਾ ਏ ਵੀ ਟੁੱਟੀਆਂ ਹੋਈਆਂ ਨਬਜ਼ਾਂ ਕਿਵੇਂ ਦੁਬਾਰਾ ਵਧੀਆ ਚੱਲਣ ਲੱਗ ਗਈਆਂ ਆ, ਕਿਵੇਂ ਇੱਕ ਸੌ ਛੇ ਦੇ ਕਰੀਬ ਬੁਖਾਰ ਸੀ ਉਤਰਦਾ ਨਹੀਂ ਸੀ, ਕਿਵੇਂ ਉਹ ਬਿਲਕੁਲ ਠੀਕ ਹੋ ਗਿਆ ਤੇ ਤੇ ਬਿਲਕੁਲ ਠੀਕ। ਫਿਰ ਕਹਿੰਦੇ ਕਿ ਡਾਕਟਰ ਹੈਰਾਨੀ ਨਾਲ ਉੱਥੇ ਬੁੱਤ ਬਣੇ ਨੇ। ਕਹਿੰਦੇ ਜਦੋਂ ਸਰੀਰ 'ਚ ਤੰਦਰੁਸਤੀ ਆ ਜਾਂਦੀ ਹੈ, ਕਮਜ਼ੋਰੀ ਦੂਰ ਹੁੰਦੀ ਹੈ ਤੇ ਅਸੀਂ ਪਿਤਾ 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 ਜੀ ਦੇ ਨਾਲ ਘਰ ਵਾਪਸ ਆ ਜਾਂਦੇ ਹਾਂ। ਕਹਿੰਦੇ ਕਿ ਜਿਹੜਾ ਮੇਰਾ ਭਰੋਸਾ ਸੌ ਪਰਸੈਂਟ ਸੀ, ਇਸ ਘਟਨਾ ਤੋਂ ਬਾਅਦ ਮੇਰਾ ਭਰੋਸਾ ਜਿਹੜਾ ਸੀ ਦਸ ਗੁਣਾ ਹੋਰ ਬਾਣੀ ਦੇ ਉੱਪਰ ਵੱਧ ਗਿਆ ਕਿ ਸੱਚਮੁੱਚ ਹੀ ਬਾਣੀ ਦੀ ਬਰਕਤ ਤੇ ਨਾਮ ਦੀ ਕਲਾ ਜਿਹੜੀ ਆ ਉਹ ਵਰਤਦੀ ਹੈ ਤੇ ਪਾਰਸ ਦੇ ਵਾਂਗ ਵਰਤਦੀ ਹੈ। ਸਾਧ ਸੰਗਤ ਜੀ, ਗੱਲ ਉਹੀ ਹੈ, ਬਾਣੀ ਅਸੀਂ ਵੀ ਪੜ੍ਹੀ ਜਾਂਦੇ ਹਾਂ, ਫਿਰ ਅਸੀਂ ਦੁਖੀ ਕਿਉਂ ਆ? ਕਾਰਨ ਕੀ ਹੈ ਸਾਡੇ ਦੁੱਖਾਂ ਦਾ? ਸਾਡੇ ਦੁੱਖਾਂ ਦਾ ਕਾਰਨ ਹੈ ਅਸੀਂ ਬਾਣੀ ਨਹੀਂ ਜੇ ਪੜ੍ਹਦੇ। ਹੁਣ ਇਹ ਅਸਲ ਘਟਨਾ ਜੇ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦਾਸ ਪੁਸਤਕ ਪੜ੍ਹ ਰਿਹਾ ਸੀ ਉਹਨਾਂ ਦੀ, ਤੇ ਉਸ ਪੁਸਤਕ ਦੇ ਵਿੱਚੋਂ ਜਦੋਂ ਇਹ ਘਟਨਾ ਸੁਣੀ ਤੇ ਸੱਚਮੁੱਚ ਹੀ ਲੂੰ ਕੰਡੇ ਖੜੇ ਹੋਏ ਕਿ ਅਸੀਂ ਸਾਡਾ ਭਰੋਸਾ ਕਿੱਥੇ ਖੜਾ ਹੈ ਅੱਜ। ਬਾਣੀ ਜੇ ਪਹਿਲਾਂ ਵਰਤਦੀ ਸੀ ਸੰਗਤ ਦੇ ਨਾਲ ਤੇ ਅੱਜ ਵੀ ਵਰਤਦੀ ਹੈ, ਬਾਣੀ ਤੋਂ ਬਿਨਾਂ ਨਹੀਂ ਜੇ। ਹੁਣ ਭਾਈ ਸਾਹਿਬ ਭਾਈ ਰਣਧੀਰ ਸਿੰਘ ਦਾ ਜੀਵਨ ਪੜ੍ਹ ਲਓ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜੀਵਨ ਪੜ੍ਹ ਲਓ, ਬਾਬਾ ਵਰਿਆਮ ਸਿੰਘ ਜੀ ਦਾ ਜੀਵਨ ਪੜ੍ਹ ਲਓ। ਸਾਧ ਸੰਗਤ ਜੀ, ਅਨੇਕਾਂ ਸੰਗਤਾਂ ਦਾ ਪਾਰ ਉਤਾਰਾ ਉਹਨਾਂ ਨੇ ਕੀਤਾ, ਅਨੇਕਾਂ ਸੰਗਤਾਂ ਦੇ ਜੀਵਨ ਬਦਲ ਕੇ ਰੱਖਤੇ। ਵੱਡੇ ਵੱਡੇ ਰੋਗ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿਤਾ ਸੀ ਭਾਈ ਦਸ ਦਿਨ ਵੀਹ ਦਿਨ ਹੱਦ ਮਹੀਨਾ ਤੂੰ ਨਹੀਂ ਬਚ ਸਕਦਾ, ਕਿਤੇ ਵੀ ਚਲਾ ਜਾ, ਕੋਈ ਦਵਾਈ ਤੇਰੇ ਤੇ ਅਸਰ ਨਹੀਂ ਕਰ ਸਕਦੀ। ਤੇ ਸਾਧ ਸੰਗਤ ਜੀ ਅਜੇ ਤੱਕ ਵੀ ਉਹ ਠੀਕ ਨੇ। ਇਹ ਬਾਣੀ ਹੈ, ਇਹ ਸੇਵਾ ਹੈ। ਸੇਵਾ ਤੋਂ ਅਸੀਂ ਦੂਰ ਭੱਜਦੇ ਹਾਂ, ਸੇਵਾ ਤੋਂ ਦੂਰ ਭੱਜਣ ਵਾਲਾ ਗੁਰੂ ਦੀ ਖੁਸ਼ੀ ਨੂੰ ਹਾਸਲ ਨਹੀਂ ਜੇ ਕਰ ਸਕਦਾ। ਸਾਧ ਸੰਗਤ ਜੀ, ਸਤਿਗੁਰ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਅਨੇਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਨ ਧਨ ਆਗੈ ਧਰੀਐ। ਸੋ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ ਭਾਈ ਅਨੇਕ ਭਾਂਤ ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ, ਸਾਡਾ ਫਰਜ਼ ਬਣਦਾ ਏ। ਜੀਉ ਪ੍ਰਾਨ ਧਨ, ਇੱਥੇ ਧਨ ਦੀ ਗੱਲ ਕੀ ਹੈ, ਇੱਥੇ ਤੇ ਆਪਣੀ ਜਾਨ ਵੀ ਜੇ ਕਿਸੇ ਦੇ ਲਈ ਨਿਛਾਵਰ ਕਰਨੀ ਪੈ ਜੇ ਸਾਧ ਸੰਗਤ ਜੀ, ਉਹ ਵੀ ਸੇਵਾ ਹੈ। ਉਹ ਆਪਣੇ ਧਰਮ ਦੀ ਸੇਵਾ ਹੈ, ਆਪਣੀ ਕੌਮ ਦੀ ਸੇਵਾ ਹੈ। ਹੁਣ ਜੋ ਸਾਨੂੰ ਹੁਕਮ ਹੈ ਗੁਰਸਿੱਖਾਂ ਨੂੰ, ਜਿਹੜੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ ਆ, ਸਾਡੇ ਵਾਸਤੇ ਜੋ ਪੂਰਨੇ ਪਾਤਸ਼ਾਹ ਨੇ ਪਾਏ ਨੇ, ਸਾਨੂੰ ਦਸਵੰਧ ਕੱਢਣ ਦਾ ਹੁਕਮ ਹੈ ਤੇ ਸਾਡਾ ਫਰਜ਼ ਬਣਦਾ ਹੈ ਤੇ ਅਸੀਂ ਜ਼ਰੂਰ ਦਸਵੰਧ ਕੱਢੀਏ। ਹੁਣ ਪਾਤਸ਼ਾਹ ਕਹਿੰਦੇ ਨੇ ਨਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਨੇ ਛੇ। ਕਹਿੰਦੇ ਜਿਹੜੇ ਘਾਲ ਕਮਾਈ ਕਰਕੇ ਆਪਣੇ ਹੱਥੋਂ ਕਿਸੇ ਦੀ ਸੇਵਾ ਕਰਦੇ ਨੇ, ਦਸਵੰਧ ਕੱਢਦੇ ਨੇ, ਸਾਧ ਸੰਗਤ ਜੀ ਕਹਿੰਦੇ ਅਸਲ ਰਾਹ ਉਹਨੇ ਪਛਾਣਿਆ, ਨਹੀਂ ਤੇ ਸਾਡੇ ਵਰਗੇ ਤੇ ਆਪਣਾ ਜੀਵਨ ਵਿਅਰਥ ਗਵਾ ਕੇ ਚਲੇ ਜਾਂਦੇ ਆ। ਪਾਤਸ਼ਾਹ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤੇ ਨਾਲ ਹੀ ਪਾਤਸ਼ਾਹ ਕਹਿ ਰਹੇ ਨੇ, ਬਿਨ ਸੇਵਾ ਫਲ ਕਬਹੂ ਨਾ ਪਾਵਸ, ਸੇਵਾ ਕਰਨੀ ਸਾਰੀ। ਕਹਿੰਦੇ ਸੇਵਾ ਤੋਂ ਬਿਨਾਂ ਕਦੀ ਫਲ ਨਹੀਂ ਜੇ ਮਿਲਣਾ। ਹੁਣ ਕਹਿੰਦੇ ਆ ਨਾ, ਬਾਣੀ ਪੜ੍ਹ ਲਈ ਹੈ, ਚੁਪਹਿਰੇ ਕੱਟ ਲਏ ਨੇ, ਸਾਰੇ ਕਰਮ ਕਰ ਲਏ ਨੇ, ਪਰ ਸਾਧ ਸੰਗਤ ਜੀ ਗੱਲ ਕੀ ਬਣਦੀ ਹੈ, ਸੇਵਾ ਤੇ ਕੀਤੀ ਨਹੀਂ। ਹੁਣ ਪਾਤਸ਼ਾਹ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਪਾਤਸ਼ਾਹ ਕਹਿੰਦੇ ਬਿਨ ਸੇਵਾ ਫਲ ਕਬਹੂ ਨਾ ਪਾਵਸ, ਸੇਵਾ ਕਰਨੀ ਸਾਰੀ। ਸੇਵਾ ਤੋਂ ਬਿਨਾਂ ਕੋਈ ਫਲ ਨਹੀਂ ਮਿਲਦਾ, ਕਿਉਂਕਿ ਸੇਵਾ ਹੀ ਸਭ ਤੋਂ ਸ਼੍ਰੇਸ਼ਟ ਅਮਲ ਹੈ। ਸੋ ਪਾਤਸ਼ਾਹ ਅੱਗੇ ਕਹਿ ਰਹੇ ਨੇ, ਵੇਖੋ ਬਾਣੀ ਦੇ ਵਿੱਚ ਸਮਝਾਉਂਦੇ ਨੇ ਸਾਨੂੰ, ਜੇਤੇ ਜੀ ਤੇਤੇ ਸਭ ਤੇਰੇ, ਵਿਨ ਸੇਵਾ ਫਲ ਕਿਸੇ ਨਾਹੀ। ਕਹਿੰਦੇ ਜਿੰਨੇ ਵੀ ਜੀ ਆ ਮਾਲਕਾ, ਉਹ ਤੇਰੇ ਬਣਾਏ ਨੇ, ਸਾਰੀ ਕੁਦਰਤ ਤੇਰੀ ਬਣਾਈ ਹੋਈ ਹੈ, ਪਰ ਸੇਵਾ ਤੋਂ ਬਿਨਾਂ ਫਲ ਕਿਸੇ ਨੂੰ ਨਹੀਂ ਮਿਲਣਾ। ਚਾਹੇ ਕੋਈ ਕਿੱਦਾਂ ਦਾ ਵੀ ਕਿੱਡਾ ਕਿ ਵੱਡਾ ਮਨੁੱਖ ਬਣਿਆ ਫਿਰੇ, ਧਨਾਢ ਬਣਿਆ ਫਿਰੇ, ਪਰ ਸੇਵਾ ਤੋਂ ਬਿਨਾਂ ਫਲ ਕਿਸੇ ਨੂੰ ਨਹੀਂ ਮਿਲਣਾ। ਸੇਵਾ ਕਰਹਿ ਸੇਈ ਫਲ ਪਾਵ ਹੈ, ਜਿਨੀ ਸੱਚ ਕਮਾਇਆ। ਕਹਿੰਦੇ ਜਿਹਨੇ ਸੱਚ ਦੀ ਸੇਵਾ ਕੀਤੀ ਹੈ ਉਹਨੂੰ ਫਲ ਮਿਲਦਾ ਜੇ, ਨਹੀਂ ਤੇ ਫਲ ਪ੍ਰਾਪਤ ਨਹੀਂ ਹੋਣਾ। ਇਹ ਪਾਤਸ਼ਾਹ ਕਹਿੰਦੇ ਨੇ। ਸੋ ਸਾਧ ਸੰਗਤ ਜੀ, ਸੇਵਾ ਵਾਲਾ ਜੀਵਨ ਹੋਵੇ, ਬਾਣੀ ਵਾਲਾ ਜੀਵਨ ਹੋਵੇ ਤੇ ਗੁਰੂ ਦੀ ਖੁਸ਼ੀ ਮਿਲਦੀ ਹੈ। ਦੁੱਖ ਰੋਗ ਜ਼ਿੰਦਗੀ ਚੋਂ ਕੱਟੇ ਜਾਂਦੇ ਨੇ, ਪਰ ਨਿਰੰਤਰ ਸੇਵਾ ਹੋਵੇ, ਸਦਾ ਦੀ ਸੇਵਾ ਹੋਵੇ। ਇੱਕ ਵਾਰੀ ਸੇਵਾ ਕਰਕੇ ਸੋਚੀਏ ਫਲ ਨਹੀਂ ਮਿਲਿਆ ਤਾਂ ਇਦਾਂ ਨਹੀਂ ਹੁੰਦਾ। ਫਲ ਲੈਣਾ ਹੈ ਤੇ ਨਿਰੰਤਰ ਰਹੋ, ਸੇਵਾ ਕਰਦੇ ਰਹੋ। ਸੋ ਸਾਧ ਸੰਗਤ ਜੀ, ਹੁਣ ਆਪ ਸਭ ਦੇ ਚਰਨਾਂ 'ਚ ਬੇਨਤੀਆਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅਜਨਾਲਾ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਸੋ ਇਸ ਸਥਾਨ ਦੀ ਸੇਵਾ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ। ਇਹ ਸਾਰੀ ਸੇਵਾ ਜਿਹੜੀ ਚੱਲ ਰਹੀ ਹੈ, ਡੇਢ ਸਾਲ ਹੋ ਗਿਆ ਹੈ, ਇਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਹੁਣ ਗੁੰਬਦ ਦੀ ਸੇਵਾ ਜਿਹੜੀ ਸ਼ੁਰੂ ਹੋਈ ਸੀ, ਅੱਗੇ ਸੇਵਾ ਚੱਲ ਰਹੀ ਹੈ, ਹਜੇ ਚਾਰ ਪੰਜ ਮਹੀਨੇ ਹੋਰ ਸੇਵਾ ਚੱਲਣੀ ਹੈ। ਇਹ ਸਾਰੀ ਆਪ ਜੀ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਹੱਥ ਜੋੜ ਕੇ ਨਿਮਰਤਾ ਦੇ ਸਹਿਤ ਬੇਨਤੀ ਹੈ, ਕਿ ਸੰਗਤ ਜੀ ਜਰੂਰ ਇਹਨਾਂ ਚੱਲ ਰਹੀ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ, ਕਿਉਂਕਿ ਗੁਰੂ ਘਰ ਜਿਹੜੇ ਹੁੰਦੇ ਨੇ ਉਹ ਗੁਰੂ ਕੀਆਂ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਮਨੁੱਖ ਕਦੀ ਵੀ ਕੋਈ ਗੁਰੂ ਅਸਥਾਨ ਨਹੀਂ ਜੇ ਬਣਾ ਸਕਦਾ। ਸੋ ਆਪ ਸਭ ਸੰਗਤਾਂ ਜਰੂਰ ਵੱਧ ਚੜ ਕੇ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਜਿਹੜੇ ਆਪ ਕਰ ਸਕਦੇ ਨੇ ਉਹ ਆਪ ਕਰੋ, ਨਹੀਂ ਤੇ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰੀਆਂ ਚੋਂ, ਆਪਣੇ ਫਰੈਂਡ ਸਰਕਲ ਚੋਂ ਜਿਹਦੇ ਕੋ ਵੀ ਸੇਵਾ ਤੁਸੀਂ ਕਰਵਾ ਸਕਦੇ ਆ, ਉਹਨੂੰ ਵੀਡੀਓ ਸ਼ੇਅਰ ਕਰ ਦਿਓ ਅੱਗੇ ਕਿ ਭਾਈ ਇਹ ਸੇਵਾ ਚੱਲ ਰਹੀ ਹੈ, ਜ਼ਰੂਰ ਹਿੱਸਾ ਪਾਓ। ਕਿਉਂਕਿ ਕਿਸੇ ਨੂੰ ਜੋੜਨਾ ਤੇ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਸੋ ਸੇਵਾਵਾਂ ਦੇ ਨਾਲ ਜੋੜਨਾ ਵੀ ਤੁਹਾਡਾ ਪੁੰਨ ਲਿਖਿਆ ਜਾਣਾ ਜੀ, ਇਹਦਾ ਫਲ ਵੀ ਤੁਹਾਨੂੰ ਮਿਲੇਗਾ। ਸੋ ਮਟੀਰੀਅਲ ਦੇ ਰੂਪ ਦੇ ਵਿੱਚ ਆਪ ਜੀ ਸੇਵਾਵਾਂ 'ਚ ਹਿੱਸਾ ਪਾ ਸਕਦੇ ਹੋ। ਸੀਮਟ, ਬਜਰੀ, ਰੇਤਾ, ਸਰੀਆ, ਇਹ ਸਮਾਨ ਜਿਹੜਾ ਹੈ ਮਟੀਰੀਅਲ ਦੇ ਰੂਪ 'ਚ ਇਹ ਲੱਗਣਾ ਹੀ ਲੱਗਣਾ ਹੈ। ਤੇ ਬਾਕੀ ਕਿਸੇ ਵੀ ਤਰੀਕੇ ਦੀ ਸੇਵਾ ਇਹਦੇ ਵਿੱਚ ਵੀ ਤੁਸੀਂ ਜ਼ਰੂਰ ਕਰਿਓ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੈ, ਤੁਸੀਂ ਉਹਦੇ ਤੇ ਸੰਪਰਕ ਕਰ ਸਕਦੇ ਆ। ਕਿਸੇ ਵੀ ਤਰੀਕੇ ਦੀ ਸੇਵਾ ਆਪ ਜੀ ਨੇ ਲੈਣੀ ਹੋਵੇ ਤੇ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀ ਦੀ ਦਾਤ ਸਾਰਿਆਂ ਨੂੰ ਬਖਸ਼ਣ ਤੇ ਸਾਰਿਆਂ ਨੂੰ ਇੰਨੇ ਕੁ ਜੋਗੇ ਕਰਨ, ਸਮਰੱਥਾ ਬਖਸ਼ਣ ਕਿ ਸਾਰੇ ਸੇਵਾਵਾਂ ਵੱਧ ਤੋਂ ਵੱਧ ਕਰ ਸਕਣ। ਸੋ ਬਾਕੀ ਸੇਵਾਵਾਂ ਜੋ ਸ਼ਹੀਦਾਂ ਨੇ ਇਸ ਸਥਾਨ ਤੋਂ ਕਰਵਾਈਆਂ ਨੇ ਸ਼ੁਰੂ, ਉਹ ਆਪ ਸਭ ਨੂੰ ਪਤਾ ਹੀ ਹੈ। ਜਿਵੇਂ ਕਿ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਇਸ ਦੁਨੀਆ ਦੇ ਵਿੱਚ, ਆਪਣਿਆਂ ਨੇ ਵੀ ਬਾਂਹ ਛੱਡੀ ਹੈ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ। ਪੰਦਰਾਂ ਸੌ ਰੁਪਏ ਪੈਨਸ਼ਨ ਹੁੰਦੀ ਹੈ ਇੱਕ ਵਿਧਵਾ ਬੀਬੀ ਦੀ। ਹੁਣ ਇੱਕ ਮਹੀਨੇ 'ਚ ਪੰਦਰਾਂ ਸੌ ਨਾਲ ਗੁਜ਼ਾਰਾ ਕਰਨਾ ਸਾਧ ਸੰਗਤ ਜੀ ਕਿੱਡਾ ਔਖਾ ਹੈ। ਸੋ ਉਹਨਾਂ ਲੋੜਵੰਦ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਰਾਸ਼ਨ ਜਿਹੜਾ ਆ ਉਹ ਦਿੱਤਾ ਜਾਂਦਾ। ਅੱਸੀ ਦੇ ਕਰੀਬ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਇੱਥੋਂ ਦਿੱਤਾ ਜਾਂਦਾ ਹੈ। ਇਹ ਜੋ ਰਾਸ਼ਨ ਹੈ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। ਸੋ ਇਸ ਵਾਰ ਕੋਸ਼ਿਸ਼ ਹੈ ਕਿ ਉਹਨਾਂ ਨੂੰ ਥੋੜਾ ਰਾਸ਼ਨ ਵੱਧ ਦਿੱਤਾ ਜਾਵੇ, ਕਾਰਨ ਕਿਉਂਕਿ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਕੈਸੇ ਬਣੇ ਨੇ। ਦਿਹਾੜੀਆਂ ਜਿਹੜੇ ਮਜ਼ਦੂਰ ਤਬਕਾ ਸੀ ਉਹਨਾਂ ਦਾ ਕੰਮਕਾਰ ਬਿਲਕੁਲ ਖਤਮ ਹੋਇਆ ਏ ਤੇ ਜ਼ਮੀ- ਕਿਸਾਨ ਨੇ ਜਿਹੜੇ ਉਹਨਾਂ ਦੀਆਂ ਜ਼ਮੀਨਾਂ ਬਿਲਕੁਲ ਬੰਜਰ ਹੋ ਗਈਆਂ ਨੇ ਹਾਲ ਦੀ ਘੜੀ, ਤੇ ਬਿਮਾਰੀਆਂ ਫੈਲ ਰਹੀਆਂ ਨੇ। ਸੋ ਇਸ ਵਾਰ ਕੋਸ਼ਿਸ਼ ਇਹ ਕਿ ਜਿੰਨਾ ਕੁ ਆਪ ਸਭ ਸੰਗਤਾਂ ਸਹਿਯੋਗ ਕਰੋ ਕਿ ਉਹਨਾਂ ਨੂੰ ਵੱਧ ਰਾਸ਼ਨ ਦਿੱਤਾ ਜਾਵੇ। ਸੋ ਇਹਦੇ 'ਚ ਵੀ ਆਪ ਜੀ ਦੇ ਭਾਰੀ ਸਹਿਯੋਗ ਦੀ ਲੋੜ ਹੈ। ਦੂਸਰੀ ਸੇਵਾ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਉਹ ਧੀਆਂ, ਉਹ ਬੱਚੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਪਿਤਾ ਨੂੰ ਝੋਰਾ ਏ, ਫਿਕਰ ਹੈ ਕਿਵੇਂ ਧੀ ਦਾ ਵਿਆਹ ਕਰਨਾ ਹੈ। ਸੋ ਇਹ ਸੇਵਾ ਵੀ ਬਾਬਾ ਜੀ ਨੇ ਝੋਲੀ 'ਚ ਪਾਈ ਹੈ ਕਿ ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਮਹਾਰਾਜ ਇਦਾਂ ਹੀ ਇਹ ਸੇਵਾਵਾਂ ਲੈਂਦੇ ਰਹਿਣਗੇ। ਹੁਣ ਆ ਦੋ ਦਸੰਬਰ ਨੂੰ ਸਮੂਹਿਕ ਆਨੰਦ ਕਾਰਜ ਸਮਾਗਮ ਹੋਣਾ ਵੱਡੇ ਪੱਧਰ ਤੇ, ਜਿਹਦੇ ਵਿੱਚ ਚਾਹੇ ਇਕਵੰਜਾ ਵੀ ਭੈਣਾਂ ਹੋ ਜਾਣ ਵਿਆਹ ਵਾਲੀਆਂ, ਤੇ ਚਾਹੇ ਸੌ ਵਿਆਹ ਹੋ ਜਾਣ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਹੋਣੀਆਂ ਨੇ। ਸੋ ਇਹਦੇ 'ਚ ਵੀ ਆਪ ਜੀ ਨਾਮ ਨੋਟ ਕਰਵਾਓ, ਵੱਧ ਤੋਂ ਵੱਧ ਸੇਵਾਵਾਂ ਲਓ, ਕਿਉਂਕਿ ਇਹ ਕਾਰਜ ਕੰਨਿਆਦਾਨ ਮਹਾਦਾਨ ਮੰਨਿਆ ਗਿਆ ਜੇ। ਕੰਨਿਆਦਾਨ ਕਿਸੇ ਬਾਪ ਦੀ, ਲੋੜਵੰਦ ਗਰੀਬ ਬਾਪ ਦੀ ਧੀ ਨੂੰ ਵਿਹੜੇ ਚੋਂ ਉਠਾ ਦੇਣਾ, ਬੂਹੇ ਤੋਂ ਉਠਾ ਦੇਣਾ ਬੜਾ ਵੱਡਾ ਪੁੰਨ ਜੇ। ਸੋ ਇਹਦੇ 'ਚ ਵੀ ਆਪ ਜੀ ਸੇਵਾ ਕਰ ਸਕਦੇ ਹੋ। ਇਹ ਸੇਵਾਵਾਂ ਨਿਰੰਤਰ ਚੱਲ ਰਹੀਆਂ ਨੇ ਤੇ ਬੜੇ ਸਮੇਂ ਤੋਂ ਚੱਲ ਰਹੀਆਂ ਨੇ। ਅੱਗੇ ਵੀ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਹ ਸੇਵਾਵਾਂ ਇਸੇ ਤਰੀਕੇ ਲੈਂਦੇ ਰਹਿਣ। ਹੁਣ ਅਗਲੀ ਸੇਵਾ ਜਿਹੜੀ ਹੈ, ਜਿਵੇਂ ਆਪ ਸਭ ਨੂੰ ਬੇਨਤੀਆਂ ਕੀਤੀਆਂ ਸੀ ਕਿ ਵੀਹ ਦੇ ਕਰੀਬ ਬੱਚੀ ਬੱਚੇ ਜਿਹੜੇ ਨੇ, ਬੱਚੀਆਂ ਧੀਆਂ, ਉਹ ਪੜ੍ਹ ਰਹੀਆਂ ਨੇ, ਲੋੜਵੰਦ ਪਰਿਵਾਰਾਂ ਦੀਆਂ ਗੁਰਸਿੱਖ ਬੱਚੀਆਂ, ਉਹਦੇ ਵਿੱਚੋਂ ਕੁਝ ਗ੍ਰੰਥੀ ਸਿੰਘਾਂ ਦੀਆਂ ਬੇਟੀਆਂ ਵੀ ਨੇ। ਸੋ ਕਿਉਂਕਿ ਇਹ ਏਰੀਆ ਅਜਨਾਲਾ ਏਰੀਆ ਉਹ ਏਰੀਆ ਹੈ ਜਿੱਥੇ ਧੀਆਂ ਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਦਾ, ਛੋਟੀ ਉਮਰ 'ਚ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਸਾਧ ਸੰਗਤ ਜੀ ਫਿਰ ਉਹ ਸਾਰੀ ਉਮਰ ਦੇ ਮੁਹਤਾਜੀ ਉਹਨਾਂ ਨੂੰ ਕਰਨੀ ਪੈ ਜਾਂਦੀ ਹੈ। ਹੁਣ ਧੀਆਂ ਪੜ੍ਹ ਲਿਖ ਜਾਣਗੀਆਂ ਤੇ ਸਾਧ ਸੰਗਤ ਜੀ ਉਹਨਾਂ ਨੂੰ ਮੁਹਤਾਜੀ ਨਹੀਂ ਕਰਨੀ ਪਏਗੀ, ਆਪਣੇ ਪੈਰਾਂ ਤੇ ਖੜੀਆਂ ਹੋਣਗੀਆਂ। ਸੋ ਇਹ ਵੀ ਬੜੀ ਵੱਡੀ ਸੇਵਾ ਸੰਗਤਾਂ ਕਰ ਵੀ ਰਹੀਆਂ ਨੇ, ਬੜੀਆਂ ਭੈਣਾਂ ਨੇ ਸੇਵਾਵਾਂ ਲਈਆਂ ਵੀ ਨੇ, ਪਰ ਇੱਕੋ ਬੰਦਾ ਸਾਰੀਆਂ ਸੇਵਾਵਾਂ ਨਹੀਂ ਕਰ ਸਕਦਾ, ਇਹ ਸਾਰੀਆਂ ਵੰਡ ਵਰਤ ਕੇ ਹੁੰਦੀਆਂ ਨੇ। ਸੋ ਸੰਗਤ ਜੀ ਕੁਛ ਭੈਣਾਂ ਨੇ ਕਿਹਾ ਸੀ ਸੇਵਾ ਲੈਣੀ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਅੱਧਾ ਸਾਲ ਲੰਘ ਗਿਆ, ਥੋੜ੍ਹਾ ਸਮਾਂ ਰਹਿ ਗਿਆ ਹੈ ਤੇ ਉਹ ਫੀਸਾਂ ਉਹਨਾਂ ਦੀਆਂ ਜਮ੍ਹਾਂ ਕਈਆਂ ਦੀਆਂ ਕਰਾਉਣ ਵਾਲੀਆਂ ਨੇ। ਸੋ ਸੰਗਤ ਜੀ ਉਹਨਾਂ ਭੈਣਾਂ ਦੇ ਚਰਨਾਂ 'ਚ ਵੀ ਬੇਨਤੀ ਹੈ, ਭਾਈ ਜੋ ਬਚਨ ਕੀਤੇ ਆ ਉੱਤੇ ਪੂਰੇ ਰਹੀਏ ਤੇ ਜ਼ਰੂਰ ਸੇਵਾਵਾਂ ਕਰੀਏ, ਮਹਾਰਾਜ ਕਿਰਪਾ ਕਰਨਗੇ। ਦੇਖੋ ਜਦੋਂ ਅਸੀਂ ਕੋਈ ਸੇਵਾ ਕਰਦੇ ਹਾਂ ਨਾ, ਕੋਈ ਬੀਜ ਬੀਜਦੇ ਹਾਂ ਤੇ ਸਾਧ ਸੰਗਤ ਜੀ ਫਲ ਜ਼ਰੂਰ ਮਿਲਦਾ ਮਿਲਦਾ, ਮਤ ਸੋਚੋ ਤੁਹਾਨੂੰ ਫਲ ਨਹੀਂ ਮਿਲਣਾ। ਸੋ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰੋ। ਸੋ ਇਹ ਸੇਵਾ ਵੀ ਵੱਡੀ ਹੈ। ਹੁਣ ਉਹ ਧੀਆਂ ਦੀ, ਕੁਛ ਬੱਚੀਆਂ ਦੀ ਰਹਿੰਦੀ ਹੈ, ਦੋ ਬੇਟੇ ਨੇ ਤੇ ਸਾਧ ਸੰਗਤ ਜੀ ਉਹਨਾਂ ਦੀ ਵੀ ਫੀਸ ਅਜੇ ਜਮ੍ਹਾਂ ਹੋਣ ਵਾਲੀ ਰਹਿੰਦੀ ਹੈ। ਬਾਕੀ ਤੁਹਾਨੂੰ ਜਿੰਨੇ ਵੀ ਜਿਹਨੂੰ ਵੀ ਜਾਣਕਾਰੀ ਚਾਹੀਦੀ ਹੈ, ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਉਸ ਪਰਿਵਾਰ ਦੀ ਵੀ ਮਿਲੇਗੀ। ਸੋ ਆਪ ਜੀ WhatsApp 'ਤੇ ਮੈਸੇਜ ਕਰਕੇ ਜਾਣਕਾਰੀ ਲੈ ਲਿਓ, ਤੁਹਾਨੂੰ ਪੂਰਾ ਡਾਟਾ ਉਹਨਾਂ ਦਾ ਮਿਲ ਜੂਗਾ। ਫਿਰ ਤੁਸੀਂ ਜਿੰਨੀ ਸਹਿਯੋਗ ਕਰ ਸਕਦੇ, ਜਿੰਨੀ ਸੇਵਾ 'ਚ ਹਿੱਸਾ ਪਾ ਸਕਦੇ, ਜ਼ਰੂਰ ਪਾਇਓ। ਇਹ ਵੱਡੀਆਂ ਸੇਵਾਵਾਂ ਨੇ। ਹੁਣ ਅੱਖਾਂ ਦਾ ਕੈਂਪ ਲੱਗਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਗੁਰੂ ਕੇ ਅਸਥਾਨ ਨੇ, ਇਹ ਸੇਵਾ ਵਾਲਾ ਹੀ ਅਸਥਾਨ ਹੈ। ਇੱਥੋਂ ਸੇਵਾਵਾਂ ਹੀ ਚੱਲਣੀਆਂ ਨੇ, ਲੰਗਰ ਹੀ ਚੱਲਣੇ ਨੇ। ਹੜ੍ਹ ਪੀੜਤਾਂ ਲਈ ਵੀ ਇੱਥੋਂ ਰਾਸ਼ਨ ਤੱਕ ਵੀ ਜਾਂਦਾ ਰਿਹਾ ਤੇ ਤਰਪਾਲਾਂ ਵਗੈਰਾ ਵੀ ਜਾਂਦੀਆਂ ਰਹੀਆਂ। ਹੁਣ ਕੋਸ਼ਿਸ਼ ਇਹ ਹੈ ਕਿ ਡੀਜ਼ਲ ਵਿੱਚ ਵੀ ਸੰਗਤ ਦੀ ਹੈਲਪ ਕੀਤੀ ਜਾਵੇ, ਕਿਉਂਕਿ ਜ਼ਮੀਨਾਂ ਛੇ ਛੇ ਪੰਜ ਪੰਜ ਫੁੱਟ ਰੇਤਾ ਸਾਧ ਸੰਗਤ ਜੀ ਚੜ੍ਹ ਚੁੱਕੀ ਹੈ, ਬਿਮਾਰੀਆਂ ਫੈਲ ਰਹੀਆਂ ਨੇ। ਹੁਣ ਮੈਡੀਕਲ ਕੈਂਪ ਦਾ ਸੋਚਿਆ ਸੀ ਕਿ ਇੱਕ ਮੈਡੀਕਲ ਕੈਂਪ ਲਾਇਆ ਜਾਵੇ ਜਿੱਥੇ ਫ੍ਰੀ 'ਚ ਦਵਾਈਆਂ ਦਿੱਤੀਆਂ ਜਾਣ। ਸੋ ਇਹ ਇਕੱਲਾ ਮੈਂ ਤੇ ਕਰ ਨਹੀਂ ਸਕਦਾ, ਮੈਂ ਤੇ ਇੱਕ ਜਰੀਆ ਬਣ ਸਕਦਾ। ਕਰਾਉਣਾ ਬਾਬਾ ਦੀਪ ਸਿੰਘ ਨੇ ਆ, ਗੁਰੂ ਸਾਹਿਬ ਨੇ ਆ, ਕਰਨਾ ਆਪ ਜੀ ਨੇ। ਹੁਣ ਮਹਾਰਾਜ ਨੇ ਜਿਹਦੇ ਤੇ ਕਿਰਪਾ ਕਰਨੀ ਉਹਦੇ ਕੋਲ ਸੇਵਾ ਲੈ ਲੈਣੀ ਹੈ। ਬੇਨਤੀਆਂ ਜ਼ਰੂਰ ਸਵੀਕਾਰ ਕਰਿਓ, ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ।
WhatsApp number ਆਪ ਜੀ ਨੂੰ ਉੱਪਰ ਦਿੱਤਾ ਆ, ਉਹਦੇ ਤੇ ਤੁਸੀਂ ਸੰਪਰਕ ਕਰਕੇ ਸੇਵਾਵਾਂ 'ਚ ਨਾਮ ਨੋਟ ਕਰਵਾਓ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ। ਤੇ ਸਾਧ ਸੰਗਤ ਜੀ, ਇੱਕ ਬੇਨਤੀ, ਚੰਡੀ ਦੇ ਵਾਰ ਦੇ ਜਾਪਾਂ ਬਾਰੇ ਸੰਗਤਾਂ ਪੁੱਛਦੀਆਂ ਨੇ, ਸ਼ਹੀਦੀ ਦੇਗਾਂ ਬਾਰੇ ਪੁੱਛਦੀਆਂ ਨੇ। ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਡੇਲੀ ਹੁੰਦੀਆਂ ਨੇ ਤੇ ਰਸਤ ਵਿੱਚ ਬਦਾਮ, ਇਲਾਇਚੀ, ਕਾਲੀ ਮਿਰਚ ਤੇ ਹਰੀ ਇਲਾਇਚੀ, ਇਹ ਚਾਰ ਚੀਜ਼ਾਂ ਮੇਨ ਤੌਰ ਤੇ ਹੁੰਦੀਆਂ ਨੇ ਜਿਹਦਾ ਭੋਗ ਗੁਰੂ ਮਹਾਰਾਜ ਨੂੰ ਲੱਗਦਾ। ਸੋ ਇਹ ਅਰਦਾਸ ਟਾਹਲਾ ਸਾਹਿਬ ਤੇ ਬਾਬਾ ਨੋਧ ਸਿੰਘ ਦੇ ਸਮਾਧੇ ਤੇ ਹੁੰਦੀ ਹੈ। ਸੋ ਇਹ ਰਸਦ ਜਿਹੜੀ ਹੈ, ਜਿਹਨੇ ਵੀ ਸ਼ਹੀਦੀ ਦੇਗ ਕਰਾਉਣੀ ਹੈ, ਵੈਸੇ ਤੇ ਆਪ ਆ ਕੇ ਕਰਵਾਉਣੀ ਚਾਹੀਦੀ ਹੈ। ਬਾਕੀ ਉਹਨਾਂ ਦਾ ਸਮਝ ਸਕਦੇ ਜਿਹੜੇ ਦੂਰ ਰਹਿੰਦੇ ਨੇ ਸਾਧ ਸੰਗਤ ਜੀ, ਉਹ ਦਾਸ ਨੂੰ ਦੱਸ ਸਕਦੇ ਨੇ। ਅਰਦਾਸ ਇੱਕ ਪੇਜ ਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਦਾਸ ਨੂੰ ਭੇਜ ਦਿਓ। ਬਾਕੀ ਤੁਸੀਂ ਮੈਸੇਜ ਕਰਕੇ ਦੱਸ ਦਿਓ ਤੇ ਜੋ ਵੀ ਜਾਣਕਾਰੀ ਚਾਹੀਦੀ ਹੈ ਤੁਹਾਡੀ ਅਰਦਾਸ ਹੋ ਜਾਏਗੀ। ਦੂਸਰੀ ਬੇਨਤੀ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ। ਸਾਧ ਸੰਗਤ ਜੀ, ਚੰਡੀ ਦੇ ਵਾਰ ਦੇ ਜਾਪ ਸੰਗਤਾਂ ਕਰਵਾਉਂਦੀਆਂ ਨੇ, ਕਾਰਜ ਰਾਸ ਹੁੰਦੇ ਨੇ, ਬਾਕੀ ਭਰੋਸੇ ਵਾਲਿਆਂ ਦੇ ਰਾਸ ਹੁੰਦੇ ਨੇ। ਸੋ ਇਹ ਥੋੜੀ ਇਹਨਾਂ ਦੀ ਭੇਟਾ ਜ਼ਿਆਦਾ ਹੁੰਦੀ ਹੈ ਕਿਉਂਕਿ ਇਹਦੇ 'ਚ ਸਮੱਗਰੀ ਜ਼ਿਆਦਾ ਚਾਹੀਦੀ ਹੈ। ਸੋ ਜਿਹਨੇ ਚੰਡੀ ਦੇ ਵਾਰ ਦੇ ਜਾਪ ਕਰਾਉਣੇ ਨੇ, ਉਹ ਵੀ WhatsApp ਤੇ ਮੈਸੇਜ ਕਰਕੇ ਪੁੱਛ ਲਿਓ, ਡੇਟ ਨੋਟ ਕਰਵਾ ਦਿਓ, ਕਿਉਂਕਿ ਸਮਾਂ ਕਾਫੀ ਲੇਟ ਲੇਟ ਆਉਂਦੀ ਹੈ ਡੇਟ, ਕਿਉਂਕਿ ਅਜੇ ਦੋ ਤਿੰਨ ਮਹੀਨੇ ਦੀ ਡੇਟ ਬੁੱਕ ਆ। ਸੋ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ ਸਾਰੇ ਜਪੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।